ਇਹ ਘਟਨਾ ਤੇ ਬਹੁਤ ਵੱਡੀ ਸਾਜ਼ਿਸ਼ ਹੈ ਸਾਡੇ, ਖਾਸ ਕਰ ਇਸ ਖਿੱਤੇ ਤੇ ਔਰ ਸਾਡੇ ਵਰਗਾਂ ਦੇ, ਸਾਡੇ ਭਾਈਚਾਰੇ ਨੂੰ, ਮਤਲਬ ਭਾਵਨਾ ਤੇ ਪਾਓ, ਲੋਕੀ ਚੈੱਕ ਕਰਨ ਵੀ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ, ਕਿਹਨੇ ਕਿਹਨੇ ਉਹਨੂੰ ਭੇਜਿਆ। ਇਹ ਤੋਂ ਪਹਿਲਾਂ ਬੇਅਦਬੀਆਂ ਹੋਈਆਂ ਅਨੰਦਪੁਰ ਸਾਹਿਬ, ਉਹਦੀ ਵੀ ਬੰਦਾ ਫੜਿਆ ਗਿਆ, ਕੋਈ ਨਹੀਂ ਪਤਾ ਕੌਣ ਕਿੱਥੇ। ਹੌਲੀ ਜਿਹੀ ਕਹਿੰਦੇ ਜੀ ਮੰਦਬੁੱਧੀ ਹੈ, ਮੰਦਬੁੱਧੀ ਹੈ ਭਾਈ, ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ, ਜਿਹੜੀ ਉਹਦੀ ਲੋੜ ਉਹ ਪੂਰੀ ਕਰੇ, ਇਹਨਾਂ ਨਾਲ ਕੀ ਉਹਦਾ ਰੋਲ ਆ? ਸਾਡੇ ਗ੍ਰੰਥਾਂ ਨਾਲ, ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ, ਜਿਨ੍ਹਾਂ ਨੇ ਦੇਸ਼ ਨੂੰ ਜਾਚ ਸਿਖਾਈ ਹੈ, ਸੰਵਿਧਾਨ ਦਿੱਤਾ ਆ, ਉਹਨਾਂ ਦੀਆਂ ਸਟੈਚੂਆਂ ਤੇ, ਉਹਨਾਂ ਦੀਆਂ ਮੂਰਤਾਂ ਤੇ ਬੇਅਦਬੀ ਕੋਈ ਕੌਣ ਕਰੇ ਉਹਨਾਂ ਦੇ, ਮਤਲਬ ਸਟੈਚੂਆਂ ਦੀ?
ਖਾਸ ਦਿਨ ਚੁਣਿਆ ਗਿਆ ਇਸ ਘਟਨਾ ਦੇ ਲਈ?
26 ਜਨਵਰੀ, ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦਿਵਸ ਮਨਾ ਰਿਹਾ ਗਣਤੰਤਰ ਦਿਵਸ ਦੀ, ਉਹ ਦਿਨ ਕਿਉਂ ਚੁਣਿਆ ਗਿਆ? ਤੇ ਜੇ ਹੈਗਾ, ਜੇ ਸਰਕਾਰ ਨੂੰ ਮੈਂ ਕਹੂੰਗਾ ਵੀ ਚੁਰਾਹੇ 'ਚ ਖਲੋ ਕੇ ਦੱਸੋ ਕੌਣ ਹੈ ਬੰਦਾ, ਕਿੱਥੋਂ ਆਇਆ। ਅੱਜ ਕੱਲ੍ਹ ਤੇ ਸੋਸ਼ਲ ਮੀਡੀਆ, ਅੱਜ ਕੱਲ੍ਹ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਤੁਸੀਂ ਜਿਹਨੂੰ ਮਰਜ਼ੀ ਫੜ ਸਕਦੇ ਜੀ।
ਗੁਰਜੀਤ ਜੀ, ਅੰਮ੍ਰਿਤਸਰ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਕਹਿੰਦਾ
ਅੱਜ ਦੀ ਨਹੀਂ ਜੀ, ਇਹ ਸਰਕਾਰ ਸੁੱਤੀ ਹੈ, ਮੁੱਖ ਮੰਤਰੀ ਸਾਹਿਬ ਵੀ ਸੁੱਤੇ ਨੇ। ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਇਹ ਸਾਰੀਆਂ ਇਨਪੁਟਸ ਇਹਨਾਂ ਦੇ ਕੋਲ ਨੇ, ਕਿਉਂ ਨਹੀਂ ਕੰਮ ਹੋ ਰਿਹਾ? ਜੇ ਨਹੀਂ ਤੁਹਾਡੀ ਹੋਮ ਮਿਨਿਸਟਰੀ ਸਾਥ ਦਿੰਦੀ ਤਾਂ ਸਾਹਮਣੇ ਹੋਮ ਮਿਨਿਸਟਰ ਦੇ ਖਲੋ ਜਾ ਕੇ। ਜੇ ਕੇਂਦਰ, ਜੇ ਕੋਈ ਬਾਹਰ ਦਾ ਬੰਦਾ ਬਾਹਰ ਰਹਿੰਦਾ, ਤੁਸੀਂ ਉੱਤੇ ਕੀ ਐਕਟ ਕੀਤਾ ਅਜੇ ਤੱਕ?
ਅੱਛਾ ਸਰ, ਉਹ ਤੁਸੀਂ ਆਏ ਹੋ, ਸਫਾਈ ਕੀਤੀ, ਪਰ ਸਫਾਈ ਦਾ ਵੀ ਹਾਲ ਕਾਫੀ ਮਾੜਾ ਦੱਸਿਆ ਜਾ ਰਿਹਾ।
ਤਸਵੀਰਾਂ ਸਿਰਫ ਲੋਕਾਂ ਨੂੰ ਵਿਖਾਉਣ ਲਈ, ਤੁਹਾਡੇ ਕੈਮਰੇ ਰਾਹੀਂ ਵਿਖਾਉਣ ਵਾਸਤੇ। ਆਹ ਹਾਲਾਤ ਉੱਤੇ ਵੇਖ ਲਓ, ਚੜ੍ਹ ਕੇ ਅਸੀਂ ਚੱਲੇ ਆ। ਜਿਹੜੇ ਦਾਗ ਰਹਿ ਗਏ ਨਿਕਲਦੇ ਨਹੀਂ ਗੇ। ਸਾਨੂੰ ਤੁਹਾਡੇ ਸਾਹਮਣੇ ਅੱਧਾ ਪੌਣਾ ਘੰਟਾ ਹੋ ਗਿਆ ਉੱਤੇ ਮਤਲਬ ਝਾੜੂ ਦੇ ਨਾਲ ਕੋਸ਼ਿਸ਼ ਕੀਤੀ ਵੀ ਨਿਕਲ ਜੇ। ਜੇ ਸਵਾਹ ਦੀ ਗੱਲ ਕਰੋਗੇ, ਸਵਾਹ ਤੇ ਜਿੰਨੀ ਕੁ ਹੈਗੀ ਉਹ ਤੇ ਝੱਟ ਲੱਥ ਜਾਣੀ, ਰਾਤ ਕੱਲ੍ਹ ਦੀ ਲੱਗੀ ਹੈ। ਪਰ ਜਿਹੜੇ ਪੱਕੇ ਦਾਗ ਨੇ, ਦੋ ਵਾਰੀ ਮੈਂ ਤਿਲਕਣੋਂ ਡਿੱਗਣੋਂ ਬਚਿਆ ਕਿਉਂਕਿ ਪੱਕਾ ਜਾਲਾ ਵੱਜਾ ਹੈ। ਕਿਸੇ ਨੇ ਉੱਤੇ ਚੜ੍ਹ ਕੇ ਨਹੀਂ ਵੇਖਿਆ, ਕੋਈ ਜਵਾਬਦੇਹ ਨਹੀਂ ਹੈਗਾ ਇਹਦਾ। ਸਿਰਫ ਫੋਟੋਆਂ ਖਿਚਾਉਣੀਆਂ ਨੇ, ਪਰੇਡ ਤੇ ਜਾ ਕੇ ਉੱਥੇ ਖੜ੍ਹੇ ਹੋਣਾ ਆ, ਆਪਣੀ ਵਾਹ ਵਾਹ ਬਸ ਫੋਟੋਆਂ 'ਚ ਹੋਣੀ ਹੈ। ਪਰ ਗਰੀਬ ਜਿਹੜੇ ਲੋਕ ਨੇ, ਲੋਕ ਇਹਨਾਂ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰਦੇ।
ਕਿਸ ਲੈਵਲ ਦੀ ਇਨਕੁਆਇਰੀ ਦੀ ਮੰਗ ਕਰਦੇ ਹੋ ਇਸ ਘਟਨਾ ਦੀ?
ਇਸ ਘਟਨਾ ਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸਿਟਿੰਗ ਜੱਜ ਜਿਹੜਾ ਹੈ ਉਹ ਦੱਸਣ ਕਿ ਇਹ ਘਟਨਾਵਾਂ ਕਿਉਂ ਵਾਪਰੀਆਂ ਨੇ। ਇੱਕ ਤੇ ਇਹ ਇੱਥੇ ਬੈਠੇ ਕਰੀ ਜਾਂਦੇ ਆ, ਬੀਜੇਪੀ ਵਾਲੇ ਉੱਥੇ ਉੱਪਰ ਲੰਬੂ ਲਾਈ ਜਾਂਦੇ ਆ। ਉੱਥੇ ਹੁਣ ਅਮਿਤ ਸ਼ਾਹ ਜੀ ਕੋ ਅਸੀਂ ਸਾਰੇ ਦੇਸ਼ ਸਾਡਾ ਅੰਦੋਲਨ ਚੱਲ ਰਿਹਾ ਕਿ ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਜਿਹੜੀ ਉਹਨਾਂ ਨੇ, ਮਤਲਬ ਉਹਨਾਂ ਅਪਸ਼ਬਦ ਬੋਲੇ ਨੇ ਉਹਨਾਂ ਦੀ ਸ਼ਖਸੀਅਤ ਤੇ, ਉਹਨਾਂ ਦੀ ਮਾਫੀ ਮੰਗਣ, ਪਰ ਕੋਈ ਨਹੀਂ ਹੈਗਾ। ਜਦੋਂ ਏਡੇ ਏਡੇ ਵੱਡੇ ਲੋਕ ਕਰ ਰਹੇ ਨੇ ਇਹੋ ਜਿਹੇ ਕੰਮ, ਤੇ ਫਿਰ ਦੂਜੇ ਨੇ ਤੇ ਕਰਨਾ ਹੀ ਕਰਨਾ ਹੈ। ਉਹਨਾਂ ਦੀ ਤੇ ਆਦਤ ਬਣ ਗਈ ਹੈ। ਸਾਰੇ ਦੇਸ਼ ਦੇ ਨੇ, ਸਾਰੇ ਵਰਗਾਂ ਦੇ ਨੇ, ਸਾਰੇ ਧਰਮਾਂ ਦੇ ਨੇ, ਸਾਰਿਆਂ ਦੇ ਸਾਂਝੇ ਨੇ। ਸਾਡੇ ਲਈ ਉਹਨਾਂ ਓਡਾ ਹੀ ਦੋਸ਼ੀ, ਭਾਵੇਂ ਕਿਸੇ ਵਰਗ ਦਾ ਹੋਵੇ, ਉਹ ਭਾਵੇਂ ਉਸੇ ਵਰਗ ਦਾ ਹੋਵੇ, ਓਡਾ ਹੀ ਦੋਸ਼ੀ ਹੈ। ਐਕਚੁਅਲ ਨਾ ਮੈਂ ਸਿਰਫ ਇੱਕੋ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਰੱਬ ਨੇ ਤੁਹਾਨੂੰ ਮੌਕਾ ਦਿੱਤਾ, ਬਾਹਰ ਆਓ, ਬਾਹਰ ਆ ਕੇ ਲੋਕਾਂ ਤੋਂ ਵਿਚਰੋ। ਲੋਕਾਂ ਦੇ ਹਾਲਾਤ ਮਾੜੇ ਆ। ਤੁਸੀਂ ਸਿਰਫ ਇੱਕ ਟਵੀਟ ਨਾਲ, ਆਪਣੇ ਇਸ਼ਤਿਹਾਰ ਵੇਖਣ ਦੇ ਨਾਲ, ਆਪਣੇ ਇਸ਼ਤਿਹਾਰਾਂ ਦੀ ਫੋਟੋ ਵੇਖਣ ਦੇ ਨਾਲ ਪੰਜਾਬ ਠੀਕ ਨਹੀਂਗਾ, ਪੰਜਾਬ ਦੇ ਮਾੜੇ ਹਾਲਾਤ ਨੇ।
ਕੀ ਲੱਗਦਾ?
ਮੈਂ ਬਾਰ-ਬਾਰ ਕਹਿ ਰਿਹਾ, ਦੇਸ਼ ਆਪਣਾ ਸੰਵਿਧਾਨ ਦਿਵਸ ਮਨਾ ਰਿਹਾ ਹੈ, ਗਣਤੰਤਰ ਦਿਵਸ ਮਨਾ ਰਿਹਾ ਹੈ ਔਰ ਬਾਬਾ ਸਾਹਿਬ ਨੂੰ ਕੱਲ ਨਮਨ ਕਰਨ ਵਾਸਤੇ ਵੀ ਬਹੁਤ ਸਾਰੇ ਆਉਂਦੇ ਹੈ, ਲੇਕਿਨ ਬਾਬਾ ਸਾਹਿਬ ਦੀ ਮੂਰਤੀ ਤੇ ਇਸ ਤਰੀਕੇ ਨਾਲ ਗੰਦਗੀ ਦਾ ਹੋਣਾ, ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਸੁਰੱਖਿਆ ਦਾ ਕੋਈ ਪ੍ਰਬੰਧ ਨਾ ਹੋਣਾ, ਇਹ ਜ਼ਿੰਮੇਵਾਰੀ ਲੈ ਜਿਹੜਾ ਵੀ ਕੋਈ ਦੋਸ਼ੀ ਹੈ, ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਇਹਨਾਂ ਦਾ ਮੰਤਰੀ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਭਾਈ ਸਰਕਾਰ ਨਹੀਂ ਕੀਤੀ, ਫਿਰ ਪੰਜਾਬ ਵੀ ਬੰਦ ਹੋਏਗਾ, ਫਿਰ ਦੇਸ਼ ਵੀ ਬੰਦ ਹੋਏਗਾ।
ਸਾਹਿਬ, ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਚੰਦ ਕਦਮਾਂ ਦੀ ਦੂਰੀ ਤੇ ਥਾਣਾ ਜਿੱਥੇ ਘਟਨਾ ਵਾਪਰਦੀ ਹੈ।
ਬਈ ਲਾਅ ਐਂਡ ਆਰਡਰ ਤੁਹਾਨੂੰ ਮੈਂ ਕਿਹਾ ਵੀ ਕੱਲ ਗਣਤੰਤਰ ਦਿਵਸ ਸੀ ਜਿਸ ਦਿਨ ਘਟਨਾ ਹੋਈ ਹੈ। ਗਣਤੰਤਰ ਦਿਵਸ ਵਾਲੇ ਦਿਨ ਬਈ ਇੱਥੇ ਲੋਕ ਬਾਬਾ ਸਾਹਿਬ ਨੂੰ ਨਮਨ ਕਰਨ ਵਾਸਤੇ ਆਉਂਦੇ ਆ ਔਰ ਇੱਥੇ ਨਾ ਸਾਫ ਸਫਾਈ ਔਰ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ। ਜੇ ਬਾਬਾ ਸਾਹਿਬ ਦੀ ਮੂਰਤੀ ਦੇ ਉੱਪਰ ਇਹ ਬੇਅਦਬੀ ਹੋਈ ਹੈ ਤੇ ਇਹਦੀ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ ਔਰ ਅਸੀਂ ਸਰਕਾਰ ਕੋਲ ਜਵਾਬ ਮੰਗਦੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।